ਕੀ ਹਾਲ ਆ ਜੀ ਬਾਈ ਸਾਰਿਆਂ ਦਾ? ਬਾਈ ਅੱਜ ਆਪਾਂ ਆਪਣੇ ਝੋਨੇ ਉੱਤੇ ਸਪਰੇਅ ਕਰਨ ਲੱਗ ਗਏ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿਹੜੀ ਕਿਹੜੀ ਸਪਰੇਅ ਕੀਤੀ ਆ, ਕਿਵੇਂ ਛਿੜਕਣ ਦਾ ਢੰਗ ਆ, ਕਿਵੇਂ ਦਵਾਈ ਘੋਲਣ ਦਾ ਢੰਗ ਆ, ਸਾਰਾ ਕੁਝ ਦੱਸਾਂਗੇ। ਆਪਣੀ ਵੀਡੀਓ ਦੇਖੋ, ਦਿਖਾਉਣੇ ਆ ਤੁਹਾਨੂੰ। ਬਾਈ ਜਦੋਂ ਵੀ ਸਪਰੇਅ ਕਰਨੀ ਹੈਗੀ ਜਾਂ ਕਿਸੇ ਵੀ ਲੇਬਰ ਤੋਂ ਕਰਾਉਣੀ ਹੈਗੀ, ਉਹਨਾਂ ਨੂੰ ਕਹਿ ਦਿਓ ਵੀ ਗੰਨ ਦਾ ਫੁਹਾਰਾ ਮਾੜਾ ਜਿਹਾ ਉੱਚਾ ਰੱਖੇ, ਪੱਤਿਆਂ 'ਚ ਨਾ ਮਾਰੇ, ਉਹਨਾਂ ਨੂੰ ਕਦੇ ਵੀ ਕਹਿ ਦਿਓ। ਆਹ ਦੇਖੋ, ਹੁਣ ਆਪਣੇ ਲੇਬਰ ਨੂੰ ਕਿਹਾ ਹੋਇਆ ਵੀ ਗੰਨ ਦਾ ਫੁਹਾਰਾ ਤਾਹਾਂ ਰੱਖਿਓ, ਉਹ ਥੋੜ੍ਹਾ ਜ਼ਿਆਦਾ ਉੱਚਾ ਚੱਕ ਦਿੰਦੇ ਹੈਗੇ, ਚੱਲ ਕੋਈ ਨਾ। ਤੇ ਇਹਨਾਂ ਨੂੰ ਕਿਹਾ ਹੋਇਆ ਹੈਗਾ ਵੀ ਪੱਤਿਆਂ 'ਚ ਨਾ ਸਪਰੇਅ ਵੱਜਣ ਦਿਓ ਸਿੱਧੀ। ਜਦੋਂ ਸਿੱਧੀ ਸਪਰੇਅ ਵੱਜਦੀ ਆ, ਪੱਤੇ ਡੈਮੇਜ ਹੋ ਜਾਂਦੇ ਹੈਗੇ, ਝੰਡਾ ਪੱਤਾ ਹੀ ਆ ਹੁਣ ਉੱਤੇ ਬਸ। ਇਹ ਜੇ ਨੁਕਸਾਨ ਆ ਗਿਆ ਵੀ ਝੋਨਾ ਜੇ ਕੱਚਾ ਗਾ ਤਾਂ ਕਿਤੇ ਨਾ ਕਿਤੇ ਨੁਕਸਾਨ ਤਾਂ ਕਰੂਗਾ ਹੀ, ਜਿਹੜੀ ਸਿੱਧ ਡਾਇਰੈਕਟ ਉੱਤੇ ਦਵਾਈ ਪਊਗੀ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਆਪਾਂ ਕਿਹੜੀ ਕਿਹੜੀ ਦਵਾਈ ਛਿੜਕੀ ਹੈਗੀ। ਆਹ ਦੇਖੋ, ਇਸ ਰੋਟ ਤੇ ਲੇਬਰ ਤੋਂ ਕਹਿ ਕੇ ਜੇ ਆਪ ਵੀ ਛਿੜਕਦਾ ਬੰਦਾ, ਕਦੇ ਵੀ ਪੱਤਿਆਂ ਦੇ ਵਿੱਚ ਨਾ ਫੁਹਾਰਾ ਵੱਜਣ ਦੇਵੇ, ਪੱਤੇ ਪਾਟਣ ਤੋਂ, ਨੁਕਸਾਨ ਹੋਣ ਤੋਂ ਬਚਾ ਲਓ। ਤੁਹਾਨੂੰ ਦਵਾਈ ਦੱਸਦੇ ਆਪਾਂ ਕਿਹੜੀ ਕਿਹੜੀ ਛਿੜਕੀ ਆ ਤੇ ਕੀ ਕੀ ਰੇਟ ਪਿਆ ਗਾ। ਵੀਡੀਓ ਆਪਣੀ ਦੇਖਿਓ ਸਾਰੀ। ਬਈ ਵਿੱਚ ਭਰਾ ਕਹਿ ਜਾਂਦੇ ਆ ਵੀ ਕਿਹੜੀ ਕਿਹੜੀ ਦਵਾਈ ਮਿਕਸ ਕਰੀਏ। ਬਈ ਦਵਾਈ ਮਿਕਸ ਕਰਨ ਦਾ ਤਾਂ ਥੋੜ੍ਹਾ ਤਜਰਬਾ ਹੀ ਆ, ਜਿਵੇਂ ਆਹ ਕਰੀ ਹੋਈ ਹੈਗੀ। ਬਈ ਵੀ ਵਿੱਚ ਕਹਿ ਜਾਂਦੇ ਆ ਵੀ ਫਲਾਨੀ ਦਵਾਈ 'ਚ ਫਲਾਨੀ ਪਾ ਦਈਏ, ਤੇਲੇ ਵਾਲੀ 'ਚ, ਸੁੰਡੀ ਵਾਲੀ 'ਚ, ਤੇਰਾਂ ਜ਼ੀਰੋ ਪੰਤਾਲੀ 'ਚ। ਬਈ ਹਰੇਕ ਦਵਾਈ ਦੇ ਉੱਤੇ ਲਿਖਿਆ ਹੁੰਦਾ ਵੀ ਕਿਹੜੀ ਦਵਾਈ ਸੌ ਲੀਟਰ ਪਾਣੀ 'ਚ ਕਿੰਨੇ ਗ੍ਰਾਮ ਘੁਲਦੀ ਹੈਗੀ, ਵੀ ਜਾਂ ਉਹਦੇ ਉੱਤੇ ਲਿਖਿਆ ਹੁੰਦਾ ਵੀ ਇੱਕ ਲੀਟਰ ਪਾਣੀ 'ਚ ਇੰਨੇ ਗ੍ਰਾਮ, ਵੀ ਇੱਕ ਗ੍ਰਾਮ ਘੁਲਦੀ ਆ, ਉੱਤੇ ਲਿਖਿਆ ਹੁੰਦਾ ਉਹਦੇ ਲੀਟਰ ਦੇ ਵੀ ਕੋਈ ਦਵਾਈ ਇੱਕ ਇੱਕ ਲੀਟਰ ਪਾਣੀ 'ਚ ਇੱਕ ਗ੍ਰਾਮ ਘੁਲਦੀ ਆ, ਕੋਈ ਦੋ ਦੋ ਲੀਟਰ ਇੱਕ ਲੀਟਰ ਪਾਣੀ 'ਚ ਦੋ ਗ੍ਰਾਮ ਵੀ ਘੁਲਦੀ ਆ, ਕੋਈ ਅੱਧਾ ਗ੍ਰਾਮ ਵੀ ਘੁਲਦੀ ਹੁੰਦੀ ਹੈਗੀ। ਐਮ ਐਲ ਲਾ ਲਓ, ਗ੍ਰਾਮ ਲਾ ਲਓ ਜਾਂ ਐਮ ਐਲ ਲਾ ਲਓ, ਆਪਾਂ ਗ੍ਰਾਮ ਕਹਿ ਦਿੰਦੇ ਸਿੱਧੇ ਸ਼ਬਦਾਂ 'ਚ। ਤੇ ਉਹਨੂੰ ਬਾਈ ਸੌਖਾ ਜਿਹਾ ਪੈਮਾਨਾ ਦੱਸਦੇ ਤੁਹਾਨੂੰ ਵੀ ਇੱਕ ਲੀਟਰ ਪਾਣੀ ਲੈ ਲਓ, ਉਹਦੇ ਵਿੱਚ ਤੁਸੀਂ ਇੱਕ ਲੀਟਰ ਪਾਣੀ ਦੇ ਵਿੱਚ ਜਿੰਨੀ ਜਿੰਨੀ ਉਹਦੇ 'ਤੇ ਦੱਸਿਆ ਵੀ ਇੱਕ ਗ੍ਰਾਮ ਇੱਕ ਲੀਟਰ 'ਚ ਘੁਲਦੀ ਆ ਜਾਂ ਇੱਕ ਐਮ ਐਲ ਇੱਕ ਲੀਟਰ 'ਚ ਘੁਲਦੀ ਆ, ਉਹ ਸਰਿੰਜ ਨਾਲ ਭਰ ਕੇ ਸਾਰੀਆਂ ਜਿੰਨੀਆਂ ਵੀ ਦਵਾਈਆਂ ਤੁਸੀਂ ਪਾਉਣੀਆਂ ਝੋਨੇ ਦੇ ਵਿੱਚ ਇੱਕ ਲੀਟਰ ਦੇ ਵਿੱਚ ਉਨੀਆਂ ਇੱਕ ਇੱਕ ਗ੍ਰਾਮ ਪਾ ਲਓ। ਜੇ ਇੱਕ ਗ੍ਰਾਮ ਘੁਲਦੀ ਆ ਜਾਂ ਦੋ ਗ੍ਰਾਮ ਘੁਲਦੀ ਆ, ਉਸ ਹਿਸਾਬ ਨਾਲ। ਜੇ ਤਾਂ ਉਹ ਦਵਾਈ ਰਿਐਕਸ਼ਨ ਕਰਕੇ ਪਾਟ ਗਈ ਆਪਸ 'ਚ, ਫਿਰ ਤਾਂ ਮੇਰੇ ਭਰਾ ਉਹ ਘੋਲ ਨਾ ਕਰਿਓ, ਉਹ ਦਵਾਈ ਵੀ ਨਾ ਇਕੱਠੀ ਛਿੜਕਿਓ ਜਾਂ ਨੁਕਸਾਨ ਹੀ ਕਰੂਗੀ। ਤੇ ਘੰਟਾ ਕੁ ਉਹਨੂੰ ਰੱਖ ਦਿਓ। ਜੇ ਉਹ ਦਵਾਈ ਸਹੀ ਪਈ ਰਹੀ, ਜਿਵੇਂ ਤੁਸੀਂ ਘੋਲ ਕੇ ਬਣਾ ਕੇ ਰੱਖਤਾ ਘੋਲ, ਉਵੇਂ ਜੁਕਰੀ ਪਈ ਰਹੀ, ਤੇ ਉਹ ਉਹ ਫਿਰ ਕੋਈ ਚੱਕਰ ਨਹੀਂ, ਉਹ ਤੁਸੀਂ ਰਲਾ ਕੇ ਕਰ ਸਕਦੇ ਹੋਗੇ। ਹੁਣ ਵਿੱਚ ਭਰਾ ਕਹਿ ਦਿੰਦੇ ਆ ਵੀ ਕਿਹੜੀ ਕਿਹੜੀ ਦਵਾਈ ਫਲਾਨੀ ਦਵਾਈ ਦਵਾਈ 'ਚ ਫਲਾਨੀ ਦਵਾਈ ਪਾ ਦਈਏ। ਬਾਈ ਉਹ ਇੱਕ ਲੀਟਰ ਪਾਣੀ 'ਚ ਪਾ ਕੇ ਇੱਕ ਇੱਕ ਐਮ ਐਲ ਪਾ ਕੇ ਸਾਰੀਆਂ ਦਵਾਈਆਂ, ਜਿੰਨੀ ਵੀ ਤੁਸੀਂ ਦਵਾਈ ਕੋਈ ਵੀ ਛਿੜਕਣੀ ਹੈਗੀ ਤੇ ਤੁਸੀਂ ਛਿੜਕ ਸਕਦੇ ਹੋ। ਜੇ ਉਹ ਨਾ ਘੋਲ ਪਾਟਿਆ, ਜੇ ਘੋਲ ਪਾਟ ਗਿਆ ਫੇਰ ਨਾ ਛਿੜਕਿਓ ਬਾਈ, ਫੇਰ ਉਹ ਆਪਾਂ ਨੂੰ ਨੁਕਸਾਨ ਹੀ ਕਰੂ, ਫਾਇਦਾ ਤਾਂ ਉਹਨੇ ਕਰਨਾ ਨਹੀਂ, ਕਿਉਂ ਆਪਸ 'ਚ ਹੀ ਰਿਐਕਸ਼ਨਾਂ ਕਰ ਜਾਣਗੀਆਂ, ਨਾ ਉਹਨਾਂ ਨੇ ਕੰਮ ਕਰਨਾ ਫਸਲ ਤੇ ਆਪਣੀ ਤੇ। ਬਾਕੀ ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜੀ ਕਿਹੜੀ ਦਵਾਈ ਛਿੜਕੀ ਐ ਐਤਕੀ ਤੇ ਕੀ ਕੀ ਰੇਟ ਪਿਆ ਗਾ। ਵੀਡੀਓ ਦੇਖੋ ਬਾਈ।
ਬਾਈ ਇੱਕ ਆਪਾਂ ਚੈੱਸ ਤੇ ਇੱਕ ਆ ਦੇਸੀ ਕੰਪਨੀ ਦੀ ਕੋਈ ਦਵਾਈ ਆ ਪਾਈ ਤਾਂ ਵੈਸੇ ਆਪਾਂ ਸੁੰਡੀ ਤੋਂ ਸੀ ਵੀ ਸੁੰਡੀ ਜਿਹੀ ਹੈਗੀ, ਇੱਕ ਘੁਮੱਕੜ ਜਿਹਾ ਫਿਰਦਾ ਸੀਗਾ, ਅਤੇ ਇਹ ਪਾਈ ਹੈਗੀ ਚੈੱਸ ਆਪਾਂ ਨੂੰ ਪੈਂਤੀ ਸੌ ਦਾ ਲੀਟਰ ਪਿਆ ਸੀ, ਕਿਲੋ ਪਈ ਸੀਗੀ ਅੱਠ ਕਿੱਲਿਆਂ ਦੀ, ਅਤੇ ਇਹ ਢਾਈ ਕੁ ਸੌ ਰੁਪਏ ਕਿੱਲਾ ਪਈ ਸੀ। ਵੀ ਮੈਂ ਕਿਹਾ ਚਲੋ ਪਾ ਦਿੰਦੇ ਹਾਂ, ਸਪਰੇਅ ਤਾਂ ਕਰਾਂਗੇ ਵਿੱਚ ਇਹਦੇ। ਇਹਦਾ ਖੈਰ ਰਿਜ਼ਲਟ ਸਾਨੂੰ ਬਹੁਤ ਵਧੀਆ ਦਿੱਤਾ ਆਹ ਦੇਸੀ ਦਵਾਈ ਨੇ। ਆਹ ਇਹਦਾ ਉਹ ਹੈਗਾ ਟੈਕਨੀਕਲ ਹੈਗਾ, ਇਹਦੇ ਉੱਤੇ ਆਹ ਸਾਰਾ ਸਿਸਟਮ ਲਿਖਿਆ ਹੋਇਆ ਹੈਗਾ, ਅਤੇ ਆਹ ਵਧੀਆ ਰਿਜ਼ਲਟ ਦਿੱਤਾ ਯਾਰ ਸਾਨੂੰ ਇਹ। ਮੈਨੂੰ ਤਾਂ ਦੇਸੀ ਕੰਪਨੀ ਦਵਾਈ ਮੈਂ ਤਾਂ ਪਾਉਂਦਾ ਨਹੀਂ ਸੀ ਪਹਿਲਾਂ, ਅਤੇ ਉਹ ਫਿਰ ਸੁੰਡੀ ਵਾਲੀ ਹੋਰ ਜੇ ਕੋਈ ਪਾਉਂਦੇ ਸੀ। ਹੁਣ ਵੈਸੇ ਸੁੰਡੀ ਵਾਲੀ ਦੀ ਲੋੜ ਤਾਂ ਹੈ ਨਹੀਂ ਸੀਗੀ, ਵਿੱਚ ਘੁਮੱਕੜ ਜਿਹਾ ਫਿਰਦਾ ਸੀ ਵੀ ਥੋੜ੍ਹੀ ਸਾਡੀ ਜੀਰੀ ਕ ਅਸ ਇੱਕ ਸੌ ਛੱਬੀ ਪੀ ਆਰ ਲੇਟ ਜੀ ਸੀ, ਮੈਂ ਕਿਹਾ ਸੁੰਡੀ ਪੈ ਨਾ ਜਾਵੇ, ਉਹਦੇ ਕਰਕੇ ਪਾਤੀ ਸੀ। ਰਿਜ਼ਲਟ ਇਹਨੇ ਬਹੁਤ ਵਧੀਆ ਦਿੱਤਾ ਇਹ ਦਵਾਈ ਨੇ। ਅਤੇ ਆਹ ਚੈੱਸ ਤਾਂ ਸਾਨੂੰ ਚਾਰ ਪੰਜ ਸਾਲ ਹੋ ਗਏ ਵਰਤੀ ਜਾਂਦੇ ਨੂੰ, ਇਹ ਤਾਂ ਪੂਰਾ ਸਿਰਾ ਰਿਜ਼ਲਟ ਹੀ ਆ ਤੇਲੇ ਤੋਂ, ਇਹ ਤਾਂ ਪੈਣ ਹੀ ਨਹੀਂ ਦਿੰਦੀ ਮੁੜ ਕੇ। ਅਤੇ ਆਹ ਵੀ ਸਾਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ ਯਾਰ, ਵੀ ਵਧੀਆ ਲੱਗਿਆ ਸਿਸਟਮ ਇਹਦਾ ਸਾਨੂੰ। ਅਤੇ ਇਹ ਆਪਾਂ ਨੂੰ ਢਾਈ ਸੌ ਰੁਪਏ ਕਿੱਲਾ ਪਈ ਸੀ, ਆਹ ਪੈਂਤੀ ਸੌ ਦਾ ਕਿੱਲੋ ਆ ਇਹ। ਇਹ ਅਸੀਂ ਦਸ ਕਿੱਲਿਆਂ 'ਤੇ ਵੀ ਪਾ ਕੇ ਦੇਖ ਲਈ ਯਾਰ, ਸੇਮ ਰਿਜ਼ਲਟ ਆ। ਅਸੀਂ ਅੱਠ ਕਿੱਲਿਆਂ 'ਤੇ ਵੀ ਪਾ ਕੇ ਦੇਖ ਲਈ, ਸੇਮ ਰਿਜ਼ਲਟ ਆ। ਇਹਦਾ ਕੋਈ ਬਾਹਲਾ ਚੱਕਰ ਨਹੀਂ। ਜੇ ਤੁਸੀਂ ਸਾਡੀ ਅੱਠ ਕਿੱਲਿਆਂ 'ਤੇ ਪੈਂਦੀ ਹੈ, ਨੌ ਕਿੱਲਿਆਂ 'ਤੇ ਪਾਉਣੀ, ਜੇ ਕਿਸੇ ਦਾ ਦਸ ਕਿੱਲੇ ਪਾਉਣਾ ਕਿੱਲੋ ਹੀ ਲਿਆਓ, ਬਾਹਲਾ ਉਹ ਨਹੀਂ ਹੈਗਾ। ਐਵੇਂ ਖੁੱਲ੍ਹੀਆਂ ਦਵਾਈਆਂ ਉੱਥੇ ਕੋਈ ਹੋਰ ਦੋ ਕਿੱਲੋ ਤੁਹਾਨੂੰ, ਦੋ ਕਿੱਲਿਆਂ ਦੀ ਤੁਹਾਨੂੰ ਕੋਈ ਦੇ ਦਿੰਦਾ ਗਾ ਅਲੱਗ, ਵੀ ਕਹਿ ਦਿੰਦਾ ਵੀ ਫਿਰ ਆਹ ਅੱਡ ਲੈ ਜਾ ਹੱਥੋਂ, ਵੀ ਇਹ ਦੋ ਕਿੱਲਿਆਂ ਤੂੰ ਪਾ ਕੇ ਦੇਖ ਲਾ। ਅਸੀਂ ਬਈ ਇੱਕ ਸਾਲ ਸਾਡੇ ਨਾਲ ਹੋਈ ਸੀ, ਸਾਡੇ ਕੋਲੇ ਤਿੰਨ ਚਾਰ ਕਿੱਲਿਆਂ ਦੀ ਸਾਨੂੰ ਉਹ ਜਿਹੜੇ ਦੁਕਾਨਦਾਰ ਦੇ ਕਹਿਣ 'ਤੇ ਅਸੀਂ ਅਲੱਗ ਲਿਆਏ। ਅਲੱਗ ਲਿਆਉਣ ਕਰਕੇ ਚਾਰ ਕਿੱਲਿਆਂ ਦੇ ਵਿੱਚ ਜਿੱਥੇ ਜਿੱਥੇ ਦਾ ਚੈੱਸ ਪਾਈ ਸੀ ਤੇਲਾ ਹੈ ਨਹੀਂ ਸੀ, ਅਤੇ ਉਹ ਜਿਹੜੀ ਚਾਰ ਕਿੱਲਿਆਂ ਦੀ ਅੱਡ ਹੋਰ ਕੰਪਨੀ ਦੀ ਚੈੱਸ ਦੇ ਦਿੱਤੀ ਸੀ ਉਹਨੇ, ਅਤੇ ਉਹਦੇ ਚਾਰ ਕਿੱਲਿਆਂ 'ਚ ਨਾਲੇ ਸਾਡੇ ਤੇਲਾ ਪੈ ਗਿਆ, ਨਾਲੇ ਸਾਡਾ ਝੋਨਾ ਬੈਠਣ ਲੱਗ ਗਿਆ ਤੇਲੇ ਨਾਲ, ਵੀ ਸਾਨੂੰ ਵੱਢਣਾ ਪੈ ਗਿਆ। ਅਤੇ ਜਿਹੜਾ ਦੂਜੇ ਵਾਹਣ 'ਚ ਪਾਈ ਹੋਈ ਸੀ ਚੈੱਸ, ਉੱਥੇ ਕੋਈ ਚੱਕਰ ਨਹੀਂ, ਹਰਾ ਖੜ੍ਹਾ ਰਿਹਾ ਝੋਨਾ ਐਂਡ ਤੱਕ। ਚੈੱਸ ਦਵਾਈ ਸਿਰਾ ਗਈ ਬਾਈ, ਪੈਂਤੀ ਸੌ ਨੂੰ ਕਿੱਲੋ ਮਿਲੀ ਆ ਸਾਨੂੰ। ਤੁਸੀਂ ਆਪਦੇ ਏਰੀਏ ਦਾ ਦੇਖ ਕੇ ਰੇਟ ਪਤਾ ਕਰਕੇ ਲੈ ਲਿਓ। ਅਤੇ ਆਹ ਤਾਂ ਦੇਸੀ ਜਿਹੀ ਅਸੀਂ ਊਈਂ ਪਾਤੀ, ਚਲੋ ਅਸੀਂ ਆਖਿਆ ਘੁਮੱਕੜ ਜਿਹਾ ਫਿਰਦਾ ਸੀ ਵੀ ਸੁੰਡੀ ਨਾ ਪੈ ਜੇ, ਅਤੇ ਰਿਜ਼ਲਟ ਘੈਂਟ ਦਿੱਤਾ ਇਹਨੇ ਯਾਰ, ਸਿੱਟਿਆ ਬਹੁਤ ਕੁਛ ਘੁਮੱਕੜ ਘੁਮੱਕੜ ਜਿਹਾ ਵਿੱਚੋਂ। ਅਤੇ ਬਾਕੀ ਤੁਹਾਨੂੰ ਇਹਦਾ ਦੱਸਾਂਗੇ ਵੀ ਕੀ ਰਿਜ਼ਲਟ ਗਾਹਾਂ ਪਤਾ ਲੱਗੂ ਵੀ ਕਿੰਨੀ ਕੁ ਇਹ ਖੁਸ਼ਕ ਆ ਝੋਨੇ 'ਤੇ, ਉਹ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਇਹਦਾ ਨੁਕਸਾਨ ਹੋਇਆ ਸਾਡੇ ਝੋਨੇ ਨੂੰ, ਕਿੰਨਾ ਕੁ ਫਾਇਦਾ ਹੋਇਆ। ਜੇ ਤਾਂ ਇਹ ਖੁਸ਼ਕ ਹੋਈ ਦਵਾਈ, ਫਿਰ ਫਿਰ ਵੀ ਤੁਹਾਨੂੰ ਦੱਸਾਂਗੇ ਵੀ ਝੋਨੇ ਦੇ ਜੇ ਪੱਤੇ ਨੋਕਾਂ ਨਾਕਾਂ ਮਚਾਤੀਆਂ, ਹਜੇ ਤੱਕ ਤਾਂ ਕੋਈ ਨੁਕਸਾਨ ਨਹੀਂ ਕਰਿਆ। ਇੱਕ ਦਿਨ ਹੋ ਗਿਆ, ਦੂਸਰੇ ਦਿਨ ਦੀ ਵੀਡੀਓ ਇਹ। ਅਤੇ ਆਹ ਚੈੱਸ ਤਾਂ ਯਾਰ ਸਿਰੇ ਹੀ ਆ। ਜੇ ਜੇ ਤੁਹਾਡਾ ਜੇ ਤੁਹਾਡਾ ਝੋਨਾ ਲਵੇ ਲੱਗਿਆ ਪਿਆ ਪੱਕਣ ਦੇ, ਫੇਰ ਨਾ ਪਾਇਓ। ਜੇ ਝੋਨਾ ਹਜੇ ਤੁਹਾਡਾ ਕੱਟੂਗਾ ਵੀਹ ਪੱਚੀ ਦਿਨ ਜਾਂ ਪੱਚੀ ਦਿਨ ਲਾ ਲਓ, ਮਹੀਨਾ ਲਾ ਲਓ, ਫਿਰ ਚੈੱਸ ਛਿੜਕ ਦਿਓ ਯਾਰ, ਸਿਰਾ ਰਿਜ਼ਲਟ ਆ ਜਮਾਂ ਇਹਦਾ। ਆਪਣੀ ਵੀਡੀਓ ਦੇਖਣ ਲਈ ਧੰਨਵਾਦ ਜੀ। YouTube ਤੇ ਫੇਸਬੁੱਕ ਚੈਨਲ ਫੋਲੋ ਕਰ ਲਓ। ਧੰਨਵਾਦ ਵੀਰੇ।